ਮੋਗਾ ਬਾਜ਼ਾਰ ਵਿੱਚ ਉਸ ਸਮੇਂ ਤਰਥੱਲੀ ਮਚ ਗਈ ਜਦ ਇੱਕ ਤੇਜ਼ ਰਫ਼ਤਾਰ ਮਾਰੂਤੀ ਚਾਲਕ ਕਈ ਮੋਟਰਸਾਈਕਲਾਂ ਤੇ ਵਾਹਨਾਂ ਨੂੰ ਟੱਕਰ ਮਾਰਦਾ ਹੋਇਆ ਲੰਘਿਆ। ਇੰਨਾ ਹੀ ਨਹੀਂ, ਟੱਕਰ ਮਾਰਨ ਤੋਂ ਬਾਅਦ ਰੁਕਣ ਦੀ ਬਜਾਏ ਉਹ ਮੋਟਰਸਾਈਕਲ ਸਵਾਰ ਨੂੰ ਕਈ ਫੁੱਟ ਦੂਰ ਤੱਕ ਘੜੀਸਦਾ ਲੈ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ। ਜ਼ਖਮੀਆਂ ਤੇ ਲੋਕਾਂ ਦਾ ਕਹਿਣਾ ਹੈ ਕਿ ਚਾਲਕ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ, ਲੇਕਿਨ ਜਦ ਉਸ ਦੀ ਟੱਕਰ ਅੱਗੇ ਜਾ ਕੇ ਰੇਹੜੀ ਚਾਲਕ ਨਾਲ ਹੋਈ ਤਾਂ ਮਜਬੂਰਨ ਉਸ ਨੂੰ ਰੁਕਣਾ ਪਿਆ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ।
ਬਾਜ਼ਾਰ 'ਚ ਵੀਰੇ ਮੈਂ ਨਾ ਇੱਧਰੋਂ ਸਮਾਨ ਅਸੀਂ ਖਰੀਦ ਕੇ ਮੈਂ ਆਪਦੇ ਪਰਿਵਾਰ ਦੇ ਨਾਲ ਆ ਰਿਹਾ ਸੀ। ਇਹ ਜਿਹੜਾ ਡਰਾਈਵਰ ਆ, ਇਹਨੇ ਦਾਰੂ ਪੀਤੀ ਵੀ ਸੀ। ਇਹਨੇ ਪਹਿਲਾਂ ਮੋਟਰਸਾਈਕਲ ਮੇਰੇ ਮੋਟਰਸਾਈਕਲ ਜਦੋਂ ਮਾਰਿਆ, ਮੂਹਰੇ ਚਾਰ ਪੰਜ ਮੋਟਰਸਾਈਕਲਾਂ 'ਚ ਹੋਰ ਮਾਰ ਕੇ ਲਾਸਟ ਤੇ ਇਹ ਭੱਜਣ ਦੀ ਕੋਸ਼ਿਸ਼ ਕਰਦਾ ਸੀਗਾ। ਇਹ ਜਦੋਂ ਉੱਥੇ ਆਟੋ ਦੇ ਵਿੱਚ ਇੱਕ ਰੇਹੜੇ ਦੇ ਵਿੱਚ ਵੱਜਿਆ, ਉੱਥੇ ਇਹਨੂੰ ਮਜਬੂਰ ਹੋ ਕੇ ਰੁਕਣਾ ਪਿਆ। ਜਦੋਂ ਮੈਨੂੰ ਤਾਂ ਐਵੇਂ ਉਹ ਕਹਿੰਦਾ ਮੇਰੇ ਤਾਂ ਸੱਟਾਂ ਜ਼ਿਆਦੇ ਆ ਤੇ ਮੈਨੂੰ ਤਾਂ ਇੰਨਾ ਪਤਾ ਨਹੀਂ ਲੱਗਿਆ। ਮੈਨੂੰ ਤਾਂ ਐਂ ਸੀਗਾ ਵੀ ਕਿਤੇ ਮੇਰੇ ਪਰਿਵਾਰ ਦੇ ਨਾਲ ਸੱਟ ਜ਼ਿਆਦੇ ਹੋਵੇ। ਜਦੋਂ ਉੱਥੇ ਜਾ ਕੇ ਦੇਖਿਆ ਤਾਂ ਡਰਾਈਵਰ ਦਾ ਪਤਾ ਲੱਗਿਆ ਉਹ ਦਾਰੂ ਜ਼ਿਆਦੇ ਪੀਤੀ ਵੀ ਉਹਦੀ।
ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਉਹ ਡਰਾਈਵਰ?
ਨਹੀਂ, ਇੰਨਾ ਨਹੀਂ ਵੀਰੇ ਮੈਨੂੰ ਪਤਾ ਲੱਗਿਆ। ਉਦੋਂ ਪੁਲਿਸ ਮੁਲਾਜ਼ਮ ਆਇਆ, ਉਹਨਾਂ ਨੂੰ ਉਹਨੂੰ ਲੈ ਕੇ ਗਏ ਆ। ਬਾਕੀ ਹੋਰ ਜਿਹੜੇ ਨਾਲ ਦੇ ਹੋਰ ਵੀ ਮੋਟਰਸਾਈਕਲ ਵਾਲੇ, ਉਹਨਾਂ ਦੇ ਵੀ ਸੱਟਾਂ ਜ਼ਿਆਦੇ ਆ।
ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਜੀ। ਇੱਕ ਕਾਰ ਵਾਲਾ ਸੀ, ਜੈਨ ਕਾਰ ਵਾਲਾ, ਉਹਨੇ ਦੋ ਤਿੰਨ ਮੋਟਰਸਾਈਕਲਾਂ ਦਾ ਨੁਕਸਾਨ ਕੀਤਾ ਤੇ ਜੋ ਬਿਆਨ ਆਏ ਤੋਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਕੌਣ ਸੀਗਾ ਕਾਰ ਵਾਲਾ?
ਕਾਰ ਵਾਲਾ ਜੀ ਸਾਡੇ ਮੌਕੇ ਤੇ ਫੜਿਆ ਹੋਇਆ ਤੇ ਮੋਗੇ ਦੇ ਰਹਿਣ ਵਾਲਾ ਹੀ ਲੋਕਲ ਹੀ ਹੈ ਕੋਈ। ਅਜੇ ਪਤਾ ਕਰਨਾ ਬਾਕੀ ਆ, ਕਿਰਨ ਲੈ ਗਏ ਉਹਨੂੰ ਥਾਣੇ।
ਸਰ, ਸੀਸੀਟੀਵੀ ਸਾਹਮਣੇ ਹੈ, ਜਿਹਦੇ ਵਿੱਚ ਪਹਿਲਾਂ ਉਹ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰਦਾ, ਉਸ ਤੋਂ ਬਾਅਦ ਜਗਾੜੂ ਰੇਰੇ ਨੂੰ ਟੱਕਰ ਮਾਰਦਾ। ਲੋਕਾਂ ਨੇ ਫੜ ਲਿਆ, ਕਹਿੰਦੇ ਦਾਰੂ ਪੀਤੀ ਹੋਈ ਉਹਦੀ।
ਹਾਂਜੀ, ਪਤਾ ਲੱਗਾ ਵੀ ਦਾਰੂ ਪੀਤੀ ਆ ਉਹਦਾ। ਕੋਈ ਨਹੀਂ ਜੀ, ਮੁਲਾਜ਼ਾ ਕਰਾ ਕੇ ਉਹਦਾ ਜੋ ਵੀ ਬਿਆਨ ਆਊਗਾ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸੱਟਾਂ ਕਿੰਨੀਆਂ ਕੁ ਵੱਜੀਆਂ ਮੋਟਰਸਾਈਕਲ ਵਾਲਿਆਂ ਦੇ?
ਸੱਟਾਂ ਕੋਈ ਜ਼ਿਆਦਾ ਨਹੀਂ, ਮੋਟਰਸਾਈਕਲ ਦਾ ਜ਼ਿਆਦਾ ਨੁਕਸਾਨ ਹੋਇਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜਦੋਂ ਕੋਈ ਬਿਆਨ ਲਿਖਾਊਗਾ, ਕਾਰਵਾਈ ਕਰ ਦਾਂਗੇ।